ਤੇ ਵੀਰ ਹੁਣੀ ਲੈ ਲੈਣਾ, ਪਟਵਾਰੀ ਇੱਥੇ ਖਲੋਤਾ ਹਨਾ।
ਉਹਨਾਂ ਨੂੰ ਨਹੀਂ ਕਹਿ।
ਵੀਰ, ਕਿਹੜੇ ਪਿੰਡ ਦੇ? ਪਿੰਡ ਕਿਹੜਾ ਆਪਣਾ?
ਹਾਂਜੀ।
ਪਿੰਡ ਕਿਹੜਾ ਆਪਣਾ?
ਕਿਹਦਾ?
ਤੁਹਾਡਾ ਸਾਰਿਆਂ ਦਾ, ਹੋਰ ਕਿਹਦਾ ਕੀ? ਸਾਰਿਆਂ ਦੀ ਬਣਾ ਲਈ, ਕਿਹਦੀ ਕਿੰਨਾ ਬਣਾਈ ਤੂੰ ਸਾਲਾ?
ਸਾਰੇ ਵਿਖਾਈਏ ਬੰਦੇ, ਭੈਣ ਦੀ ਲੰਨ।
ਤੈਨੂੰ ਕੁੜੀ ਹੈਗਾ ਮਾਰਨਾ, ਕੁੱਟ ਕੇ ਮਾਰਨਾ ਅਸੀਂ ਤੈਨੂੰ ਹੁਣ।
ਬੱਲੇ ਪੂਰੇ ਵੀਰ।
ਵਧੀਆ। ਉੱਠ ਜੱਟੀਏ। ਓਏ ਅਸੀਂ ਵੀ ਮਾਂ।
ਵੇਖੋ ਜੀ, ਆਹ ਮੁੰਡਾ ਆਹ ਦੁਪਹਿਰ ਨੂੰ ਫੜਿਆ ਜੇ, ਆਹ ਸਮਾਨ ਫੜਿਆ ਜੇ ਭਾਜੀ, ਇਹ ਦੇਖੋ ਸਿਰਿੰਜ ਬਾਬੇ ਪੱਕੇ ਲਾਗੇ। ਆਹ ਵੇਖੋ, ਇਹ ਮੁੰਡਾ ਅੱਗੇ ਸਾਡੇ ਤੋਂ ਪੰਜ ਛੇ ਵਾਰੀ ਭੱਜਿਆ ਵਾ ਤੇ ਅੱਜ ਕਾਬੂ ਆਇਆ ਵਾ। ਜੇ ਇਹ ਮਰ ਗਿਆ, ਲੋਕਾਂ ਨੂੰ ਸਮਾਨ ਪਿਆਉਣ ਡਿਆ ਜੇ ਤੇ ਸਰਾਵਾਂ ਦਾ ਕਿ ਕੋਟਰੀ ਦਾ? ਸਰਾਵਾਂ ਦਾ। ਸਰਾਵਾਂ ਦਾ ਬੰਦਾ ਜਿਹਨੇ ਭੈਣ ਚੋ ਚੋਰ, ਐਕਟਿਵਾ ਚੋਰ, ਸਾਰਾ ਕੁਝ ਚੋਰ ਜੇ। ਆਹ ਟੀਕਾ ਭਰਿਆ ਜੇ।
ਲਾਨਾ ਵੇਖੋ, ਆ ਵੇ, ਆ ਵੇ। ਸਿਰਿੰਜ ਉਹਨੇ ਕਿਉਂ ਪਾਈ? ਇੱਕ ਆ ਨਾਲ। ਤੇਰੀ ਭੈਣ ਨੂੰ ਲੰਨ ਤੁਹਾਡੀ ਨੂੰ।
ਲੈ ਕਰਾ, ਸ਼ਹਿਰੀ ਨਾਲ ਗੱਲ ਕਰਾ।
ਆ ਲੋ ਜੀ, ਆ ਲੋ, ਆ ਲੋ। ਗਾਂਹ ਆਏਗਾ, ਗਾਂਹ ਆਏਗਾ ਇੱਧਰ? ਜੇ ਆਇਆ ਤਾਂ ਫੇਰ।
ਫੇਰ ਮਾਰ ਦਿਓ ਚੱਕ।
ਹੈਂ, ਬਸ ਠੀਕ ਆ।
ਪਿੰਡ ਮੇਰਾ ਇਹ।
ਹੈਂ?
ਗੁੱਜਾ ਪੀਰ।
ਗੁੱਜਾ ਪੀਰ ਆ?
ਹਾਂਜੀ।
ਇੱਥੇ ਕਰਨ ਡਿਆ?
ਹਾਂਜੀ।
ਕੀ ਕਰਨ ਡਿਆ?
ਨਾਲੇ ਆਏ ਰਾਤ ਵੀ।
ਭੈਣ ਦੀ ਫੁੱਦੀ ਖਾਣੇ ਤੁਹਾਡੇ, ਮੈਂ ਮਾਰ ਦਾਂਗੇ ਭੈਣ ਚੋਦ।
ਆ ਵੇਖ ਪੈਰੀਆ ਖਲਾ ਗਾਂਹ ਵੇਖ ਲੋ, ਦਾ ਵੀਡੀਓ ਬਣਾ ਲਾ ਨਹੀਂ।
ਹਾਏ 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 ਓਏ, ਇਹਦੀ ਕੋਈ ਨਹੀਂ, ਫਤਿਹ ਫਤਿਹ।
ਤੇਰਾ?
ਮੇਰਾ ਨਾਂ ਜੀਤਾ।
ਕਿਹੜਾ ਪਿੰਡ ਈ?
ਤੇੜਾ।
ਉੱਚਾ ਕਿ ਨੀਵਾਂ? ਨੀਵਾਂ ਤੇੜਾ।
ਹਾਂ।
ਇੱਥੇ ਕੀ ਕਰਨ ਆਇਆ?
ਭਰਾ, ਮੈਂ ਤੇ ਇੱਥੇ ਫਿਰਦਾ
ਆ ਸਿਰਿੰਜ ਫੜੀ, ਟੀਕਾ ਲਾਉਣਾ?
ਲਾ ਲੈਣਾ।
ਅੱਗੇ ਆਹ ਵੇਖੋ ਜੀ, ਲੱਤ ਤੇ ਸਾਡੇ ਬੰਦੇ ਦੇ ਰੋੜਤਾ ਵਾ। ਤੇ ਅੱਗੇ ਤੋਂ ਆਏਗਾ?
ਨਹੀਂ ਭਰਾ।
ਤੈਨੂੰ ਲਾਸਟ ਵਾਰਨਿੰਗ, ਜੇ ਅੱਗੇ ਤੋਂ ਆਇਆ ਤੇ ਪਰਚਾ ਦੇ ਦੇਣਾ।
ਮੈਂ ਕਦੇ ਜ਼ਿੰਦਗੀ 'ਚ ਨਹੀਂ ਆਉਂਦਾ।
ਠੀਕ ਆ।
ਮੋਟਰਸਾਈਕਲ ਦਾ ਚੋਰੀ।
ਇਹ ਕੀ ਹੁੰਦਾ ਵੀਰ? ਬਾਬਾ ਜੀ, ਇਹ ਕੀ ਹੁੰਦਾ? ਸਾਰੀ ਦੁਨੀਆ ਨੀ ਡਈ, ਤੁਸੀਂ ਕੰਡੇ ਵਿਖਾਏ ਯਾਰ।
ਚੱਲ ਯਾਰ, ਫਿਰ ਤੂੰ ਕੀ ਦੱਸ।
ਬਣ ਗਈ ਮੂੰਹ ਦੀ ਵੀਡੀਓ ਤੇ ਸਿਰਿੰਜ ਤੁਹਾਡੇ ਹੱਥ 'ਚ ਆ, ਵੇਖ ਲਈ ਮੈਂ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਕੋਈ ਚੱਕਰ ਨਹੀਂ ਆ, ਵੇਖੋ ਗਾਤਰਾ ਪਾਇਆ।
ਕਰਨ ਦੀ ਤਾਂ ਫੇਰ ਕੀ ਹੋ
ਸਾਰੀ ਦੁਨੀਆ ਭੈਣ ਚੋ, ਤੂੰ ਸਿਆਣਾ ਬਿਆਣਾ ਹੋ ਕੇ ਕਰਨੇ ਆ।
ਕੋਈ ਜਗ੍ਹਾ ਤੇ ਛੱਡ ਦੋ, ਕੁੜੀ ਆ ਵੀ ਪੈਲੀਆਂ 'ਚ ਤੁਸੀਂ ਨੀ ਤਾਰ ਕੋਈ ਛੱਡੀ ਭੈਣ ਚੋਦ ਚੁੱਕਣ ਵਾਲੀ। ਭੈਣ ਚੋਦ ਜੋਸ਼ ਮੈਂ ਕੇ ਇੱਧਰ ਵੇਖੋ ਟੀਕੇ ਤਾਂ ਵੇਖੋ ਸਰਿੰਜ ਹੱਥ 'ਚ।
ਮੈਂ ਨਹੀਂ ਇਹੋ ਜਿਹਾ ਕੰਮ ਕਰ।
ਇੰਨਾ ਜਵਾਨੀ ਲੌੜਾ ਬਚਾਉਣੀ ਜਿਹੜੇ ਆਪ ਨਸ਼ਿਆਂ ਤੇ ਲੱਗੇ ਆ। ਉਧਰ ਵੇਖੋ ਭਿੰਡਰਾਂ ਵਾਲਿਆਂ ਦੀ ਫੋਟੋ ਗਾਤਰੇ ਨਾਲ ਪਾਈ ਵੀਰ ਨੇ। ਥੱਲੇ ਸ੍ਰੀ ਸਾਹਿਬ ਲਮਕਣ ਡਿਆ ਵੇਖੋ। ਤੇ ਸ਼ਰਮ ਵੇਖੋ ਮਾਸਾ ਨਹੀਂ ਹੈਗੀ ਅਜੇ ਵੀ, ਵੀ ਮੈਂ ਉੱਠ ਹੀ ਪਵਾਂ ਜਾਂ ਸਰਿੰਜ ਸੁੱਟਦਾ, ਸਰਿੰਜ ਅਜੇ ਵੀ ਹੱਥ 'ਚ ਹੀ ਹੈ। ਕਰੋ ਐਨ ਮੂੰਹ।
ਚੱਲ ਭਰਾ ਤੂੰ।
ਮੂੰਹ ਵਿਖਾਉਣਾ ਹੀ ਪੈਣਾ, ਨਹੀਂ ਤੇ ਮੈਂ ਬਾਬਾ ਘੇਰ ਲੈਣਾ, ਮੈਂ ਮੋਟਰਸਾਈਕਲ ਨਹੀਂ ਜਾਣ ਦੇਣਾ ਇੱਥੋਂ।
ਓ ਯਾਰ, ਮੂੰਹ ਵਿਖਾ।
ਮੈਂ ਤੈਨੂੰ ਕਹਿਣਾ, ਮੈਂ ਤੇਰਾ ਮੋਟਰਸਾਈਕਲ ਨਹੀਂ ਜਾਣ ਦੇਣਾ, ਮੈਂ ਸੱਕੀ ਸੁੱਟ ਦੇਣਾ ਈ। ਨਹੀਂ ਤੇ ਜਿੰਨਾ ਕੋਲ ਤੂੰ ਸਮਾਨ ਲੈ ਗਿਆ ਨਾ, ਉਹ ਮੇਰੇ ਬਾਰੇ ਪੁੱਛ ਲਈਂ ਇੱਕ ਵਾਰ ਜਾ ਕੇ ਵੀ ਉਹ ਕਿਹੜਾ ਬੰਦਾ ਗਿਆ ਸੀ ਗਾਈਆਂ ਲੈ ਕੇ।
ਵੇਖ ਲੈ ਇਹਨੂੰ।
ਮੇਰੇ ਬਾਰੇ ਚੰਗੀ ਤਰ੍ਹਾਂ ਵਿਖਾ। ਬਸ ਠੀਕ।
ਨੌਕਰੀ ਲੱਗੀ ਆ, ਨਸ਼ਾ ਲੱਗ ਗਿਆ।
ਨੌਕਰੀ ਲੱਗੀ ਤੇ ਭੈਣ ਚੋ ਨੌਕਰੀ ਨਸ਼ਾ ਕਰਕੇ ਕਰਨੀ ਐ? ਇੰਨੇ ਬਾਬੇ ਜਿੱਥੇ ਭੈਣ ਨੌਕਰੀ ਉਹ ਨਹੀਂ ਕਰਨ ਡੇ।
ਧੱਕੇ ਖਾਣ ਡਈ ਆ, ਮੇਰੇ ਕੱਲੇ।
ਧੱਕੇ ਆ ਤੇ ਤੂੰ ਫਿਰ ਤੂੰ ਬਾਬਿਆਂ ਦੇ ਨਾਂ ਤੇ ਧੱਕੇ ਖਾਈ ਜਾ ਫਿਰ। ਭੈਣ ਚੋ ਗਾਤਰਾ ਤੂੰ ਪਾਇਆ ਵਾ, ਵੇ ਸ੍ਰੀ ਸਾਹਿਬ ਤੂੰ ਗਲੇ 'ਚ ਪਾਇਆ ਵਾ ਤੇ ਲਾਉਣ ਤੂੰ ਟੀਕੇ ਡਿਆ ਵਾ। ਕੋਈ ਚੱਜ ਦੀ ਅਕਲ ਕਰ ਭੈਣ ਚੋ, ਸਿਆਣਾ ਬਿਆਣਾ ਤੂੰ ਹੈਗਾ, ਤੂੰ ਲੋਕਾਂ ਨੂੰ ਖੇਹ ਡੱਕਣਾ? ਤੂੰ ਤੇ ਆਪ ਨਹੀਂ ਭੈਣ ਚੋ ਦਾ ਡੰਡਿਆ ਤੇ ਤੂੰ ਕਿਸੇ ਨੂੰ ਕੀ ਡੱਕਣਾ?
ਹਾਂ ਵੀ, ਕੀ ਨਾਂ ਤੇਰਾ? ਓ ਨਾਂ ਕੀ ਤੇਰਾ?
ਮੇਰਾ ਨਾਂ ਲਾਡੀ ਭਾਜੀ ਨਾਂ।
ਹੈਂ? ਝੂਠ ਝੂਠਾ ਨਾਂ ਦੱਸਣਾ।
ਲਾਡੀ ਭਾਜੀ।
ਕਿਹੜਾ ਪਿੰਡ ਈ?
ਮੇਰਾ ਭਾਈ ਖਰਾਲਾ।
ਤੇ ਇਹ ਸੱਕੀ ਵਾਲੇ ਬੰਨੇ ਕੀ ਆ, ਕੀਰਤਨ ਦਰਬਾਰ ਲਾਗੇ ਕੀ ਕਰਨਾ ਆ?
ਦਵਾਈ ਲੈਣ ਆਇਆ ਭਾਜੀ, ਸਮਾਨ।
ਦਵਾਈ ਕਿ ਚਿੱਟਾ ਪੀਣਾ ਹੈ ਕਿ ਵੇਚਣਾ ਹੈ?
ਚਿੱਟਾ, ਚਿੱਟਾ। ਨਹੀਂ ਨਹੀਂ ਭਾਈ, ਪੀਣਾ, ਵੇਚਣਾ।
ਅੱਛਾ, ਤੇ ਕਿਹਦੇ ਕੋਲ ਲੈਣਾ?
ਭਾਜੀ ਵਾਧੂ ਜਾਣੇ ਆ।
ਕਿਹੜੇ, ਨਾਂ ਦੱਸ।
ਨਾਂ ਭਾਜੀ ਸੱਚੀ ਨਹੀਂ ਪਤਾ, ਪਰ ਮੈਂ ਇੱਕ ਦਾ ਨੋਟੀ ਭਾਜੀ ਉਹਦਾ।
ਨੋਟੀ ਆ?
ਹਾਂਜੀ।
ਕਿੰਨਾ ਸਮਾਨ ਅੱਜ ਉਹਨੇ ਵੇਚਿਆ, ਕਿੰਨਾ ਕੁ ਵੇਚਿਆ?
ਭਾਜੀ ਹਾਲੇ ਮੈਂ ਝੂਠ ਮਾਰਾਂ, ਖੋਲ੍ਹਣ ਡਿਆ ਸੀ ਉਹ, ਹਾਲੇ ਮੈਂ
ਕਿੰਨਾ ਕੀ, ਕੋਈ 10-20 ਗ੍ਰਾਮ ਹੈਗਾ ਸੀ?
ਹਾਂਜੀ।
10-20 ਗ੍ਰਾਮ ਹੈਗਾ ਸੀ? ਅੰਦਾਜ਼ਾ ਦੱਸ ਦੇ।
ਅੰਦਾਜ਼ਾ ਲਾ ਲਓ ਹੋਣਾ 5-6 ਗ੍ਰਾਮ।
ਠੀਕ ਆ, ਕਿੰਨੇ ਕੁ ਬੰਦਿਆਂ ਨੂੰ ਵੇਚਿਆ ਅੱਜ ਉਹਨੇ?
ਭਾਜੀ ਪਤਾ ਨਹੀਂ ਹਾਲੇ, ਮੈਂ ਅੱਜ ਝੂਠ ਨਹੀਂ ਬੋਲਦਾ।
ਤੂੰ ਅੱਗੇ ਤੋਂ ਆਏਗਾ ਇੱਥੇ?
ਨਹੀਂ ਭਾਜੀ, ਅੱਜ ਤੋਂ ਬਾਅਦ ਆਊਂਗਾ ਤੇ ਬੇਸ਼ੱਕ ਪੁਲਿਸ ਨੂੰ ਫੜਾ ਦਿਓ। ਪੁਲਿਸ ਨੂੰ ਫੜਾ
ਜੇ ਆਇਆ ਤੇ ਫਿਰ ਤੂੰ ਆਪਣੀ, ਜੇ ਆਇਆ ਤੇ ਤੂੰ ਆਪ ਜ਼ਿੰਮੇਵਾਰ ਈ।
ਠੀਕ ਹੈ ਭਾਜੀ, ਅੱਜ ਤੋਂ ਬਾਅਦ ਨਹੀਂ ਆਉਂਦਾ।